ਤੇ ਕੰਮ ਕੀ ਹੈ ਕਿ ਤੁਸੀਂ ਪੇਸ਼ੈਂਟਾਂ ਨੂੰ ਦੱਸ ਰਹੇ ਹੋਗੇ ਜਿਹੜੇ ਪੇਸ਼ੈਂਟ ਆਉਂਦੇ ਆ?
ਮੈਂ ਦੱਸ ਰਿਹਾ ਵੀ ਇਹ ਫਲਾਣੇ ਡਾਕਟਰ ਵੀ ਹਜੇ ਹੜਤਾਲ 'ਤੇ ਨੇਗੇ, ਤਾਂ ਵੀ ਹੜਤਾਲ ਚੱਲ ਰਹੀ ਹੈਗੀ, ਤਾਂ ਜਦੋਂ ਹੜਤਾਲ ਖੁੱਲ੍ਹੂਗੀ ਤਾਂ ਹੀ ਤੁਹਾਡੇ ਕੰਮ ਹੋਣਗੇ।
ਹੂੰ ਹੂੰ
ਜੇ ਕੋਈ ਜ਼ਿਆਦਾ ਐਮਰਜੈਂਸੀ ਹੁੰਦੀ ਹੈ ਤਾਂ ਹੱਥ ਪੈਰ ਜੋੜ ਦਿੰਦੇ ਹਾਂ ਵੀ ਇਹਨਾਂ ਦਾ ਕੰਮ ਕੀਤਾ ਜਾਵੇ।
ਹੂੰ ਪਿਛਲੇ ਕਈ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਡਾਕਟਰਸ ਦੀ ਹੜਤਾਲ ਚੱਲ ਰਹੀ ਹੈਗੀ। ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸੰਗਰੂਰ ਦੇ ਸਿਵਲ ਹਸਪੀਟਲ ਦੀ ਓਪੀਡੀ ਦੀਆਂ ਦਿਖਾ ਦਿੰਦੇ ਹੈਗੇ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਓਪੀਡੀ ਬੰਦ ਪਈ ਹੈ। ਪੇਸ਼ੈਂਟ ਆਉਂਦੇ ਆ, ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਆਗੇ, ਪਰ ਵਾਪਸ ਮੁੜਨਾ ਪੈਂਦਾ ਕਿਉਂਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ। ਮਾਤਾ ਜੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਜੀਤ ਕੌਰ ਹੈ ਵੀਰ, ਮੈਂ ਬਠਿੰਡੇ ਤੋਂ ਆਈ ਦੀ ਪਹਿਲਾਂ।
ਠੀਕ ਹੈ ਜੀ।
ਇੱਥੇ ਦਿਖਾਇਆ ਤੇ ਇਹ ਦਵਾਈ ਨਾਲ ਮੈਨੂੰ ਥੋੜ੍ਹਾ ਜਿਹਾ ਫਰਕ ਪੈ ਗਿਆ। ਅੱਜ ਫੇਰ ਅਸੀਂ ਬਠਿੰਡੇ ਤੋਂ ਆਏ ਹੋਏ ਤੇ ਮੈਂ ਕਿਹਾ ਵੀ ਮੈਂ ਦਿਖਾਇਆ ਵਾ, ਉਹ ਹੈ ਨਹੀਂ ਗਾ।
ਹੂੰ ਤੁਹਾਨੂੰ ਪਤਾ ਸੀ ਵੀ ਹੜਤਾਲ ਪਹਿਲਾਂ?
ਨਹੀਂ, ਮੈਨੂੰ ਇਹ ਉਰੇ ਆ ਕੇ ਪਤਾ ਲੱਗਿਆ ਹੁਣੇ।
ਅੱਛਾ, ਤਾਂ ਹੁਣ ਤੁਸੀਂ ਬਠਿੰਡੇ ਤੋਂ ਆਏ ਹੋਗੇ, ਤਾਂ ਹੁਣ ਡਾਕਟਰ ਮਿਲਿਆ ਤੁਹਾਨੂੰ?
ਬਠਿੰਡੇ ਤੋਂ ਕੱਲ੍ਹ ਦੇ ਆਏ ਹੋਏ ਆ, ਵੈਸੇ ਹਸਪਤਾਲ 'ਚ ਹੁਣ ਆਈ ਆਂਗੀ।
ਠੀਕ ਹੈ, ਤਾਂ ਹੁਣ ਡਾਕਟਰ ਮਿਲੇ ਨੇਗੇ?
ਹਾਂ। ਨਹੀਂ, ਉਹ ਕਹਿੰਦੇ ਵੀ ਹੜਤਾਲ ਆ, ਬੈਠੇ ਮੁੰਡੇ।
ਹੁਣ ਫਿਰ ਕਿੱਥੇ ਜਾਓਗੇ?
ਹੁਣ ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਂ ਤਾਂ ਪਹਿਲੀ ਮੈਂ ਇੰਨੇ ਪਤਾ ਸੀ ਪਰਚੀ ਵੀ ਕੋਈ ਹੋਰ ਬਣਾ ਕੇ ਗਈ ਤੀ, ਮੇਰੀ ਭੈਣ ਆਈ ਤੀ ਪਿੰਡੋਂ।
ਹੂੰ
ਵੀ ਅਸੀਂ ਤਾਂ ਬਠਿੰਡੇ ਰਹਿੰਦੇ, ਇੱਥੇ ਤਾਂ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ। ਇੱਥੇ ਬਸ ਇੰਨਾ ਕੁ ਪਤਾ ਵੀ ਇੱਥੋਂ ਐਂ ਵੜ ਕੇ ਵੀ ਉੱਥੇ ਦਿਖਾ ਕੇ ਆਉਣਾ ਹੁਣ।
ਹੂੰ ਹੁਣ ਕਿਵੇਂ ਦੇਖਦੇ ਹੋ ਵੀ ਅੱਜ ਮੀਟਿੰਗ ਹੈ, ਹਲੇ ਜੇ ਹੱਲ ਨਾ ਨਿਕਲਿਆ ਤਾਂ 16 ਤਰੀਕ ਤੱਕ ਫੇਰ?
ਤੇ ਬਸ ਹੁਣ ਇਹ ਹੈ ਵੀ ਹੁਣ ਦੁਬਾਰੇ ਦੁਬਾਰੇ ਤਾਂ ਆਏ ਨਹੀਂ ਜਾਣਾ, ਵੀ ਜੇ ਅੱਜ ਇਹ ਪਤਾ ਲੱਗ ਜੇ ਵੀ ਇਹੀ ਦਵਾਈ ਖਾਣੀ ਤਾਂ ਮੈਂ ਦੁਬਾਰੇ ਲੈ ਜਾ, ਵੀ ਅੱਜ ਜੇ ਦੇਖਿਆ ਜਾਂਦਾ ਬੜਾ ਵਧੀਆ ਹੁੰਦਾ ਸੀ ਇਹ ਹੁੰਦਾ।
ਹੂੰ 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 ਤਾਂ ਮਾਤਾ ਜੀ ਦਵਾਈ ਲੈਣ ਆਏ ਸੀ, ਬਠਿੰਡੇ ਤੋਂ ਆਏ ਸੀ, ਪਰ ਹੁਣ ਵਾਪਸ ਮੁੜਨਾ ਪੈ ਰਿਹਾ ਹੈਗਾ ਕਿਉਂਕਿ ਦੂਰੋਂ ਸਫ਼ਰ ਕਰਕੇ ਜਿਹੜੇ ਮਰੀਜ਼ ਆਉਂਦੇ ਆ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਜਿਹੜੇ ਹਸਪੀਟਲ ਦੀ ਮੁਲਾਜ਼ਮ ਨੇ ਉਹਨਾਂ ਨੂੰ ਪੁੱਛ ਲੈਣਾ, ਕਿੰਨੇ ਕੁ ਮਰੀਜ਼ ਨੇ ਜਿਹੜੇ ਰੋਜ਼ ਮੁੜਦੇ ਆ ਇੱਥੋਂ?
ਬਹੁਤ ਮਰੀਜ਼ ਮੁੜਦੇ ਆ, ਕਾਫੀ ਮਰੀਜ਼ ਮੁੜਦੇ ਨੇ ਵੈਸੇ।
ਹੂੰ ਹੂੰ
ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਜੀ। ਦੇਖੋ ਤਾਂ ਹੁਣ ਇਹਦੇ ਵਿੱਚ ਆਪਾਂ ਤਾਂ ਕੀ ਕਰ ਸਕਦੇ ਹਾਂ, ਆਪਾਂ ਤਾਂ ਮੁਲਾਜ਼ਮਾਂ ਡਿਊਟੀ 'ਤੇ ਖੜ੍ਹੇ ਹਾਂ ਮੌਜੂਦਾ।
ਹੂੰ ਤੁਹਾਡਾ ਇਸ 'ਤੇ ਕੰਮ ਕੀ ਹੈ ਕਿ ਤੁਸੀਂ ਪੇਸ਼ੈਂਟਾਂ ਨੂੰ ਦੱਸ ਰਹੇ ਹੋਗੇ ਜਿਹੜੇ ਪੇਸ਼ੈਂਟ ਆਉਂਦੇ ਆ?
ਮੈਂ ਦੱਸ ਰਿਹਾ ਵੀ ਇਹ ਫਲਾਣੇ ਡਾਕਟਰ ਵੀ ਹਜੇ ਹੜਤਾਲ 'ਤੇ ਨੇਗੇ, ਤਾਂ ਵੀ ਹੜਤਾਲ ਚੱਲ ਰਹੀ ਹੈਗੀ, ਤਾਂ ਜਦੋਂ ਹੜਤਾਲ ਖੁੱਲ੍ਹੂਗੀ ਤਾਂ ਹੀ ਤੁਹਾਡੇ ਕੰਮ ਹੋਣਗੇ।
ਹੂੰ ਹੂੰ
ਜੇ ਕੋਈ ਜ਼ਿਆਦਾ ਐਮਰਜੈਂਸੀ ਹੁੰਦੀ ਹੈ ਤਾਂ ਹੱਥ ਪੈਰ ਜੋੜ ਦਿੰਦੇ ਹਾਂ ਵੀ ਇਹਨਾਂ ਦਾ ਕੰਮ ਕੀਤਾ ਜਾਵੇ।
ਹੂੰ ਹੂੰ
ਤਾਂ ਬਸ ਇਹੀ ਹੁਣ ਇਹੀ ਦੇਖ ਰਹੇ ਹਾਂ, ਹਸਪਤਾਲ ਖਾਲੀ ਪਿਆ, ਸੁੰਨਸਰਾਨ ਪਿਆ, ਦੂਰੋਂ ਦੂਰੋਂ ਪੇਸ਼ੈਂਟ ਆ ਕੇ ਮੁੜਦੇ ਨੇ।
ਹੂੰ
ਬੁਰਾ ਹਾਲ ਆ ਬਸ, ਚੰਗਾ ਹਾਲ ਨਹੀਂ ਹੈਗਾ। ਤੁਸੀਂ ਆਪ ਹੀ ਦੇਖ ਲਓ, ਖਾਲੀ ਪਿਆ, ਬੁਰਾ ਹਾਲ ਹੀ ਆ।
ਸੋ ਇਹ ਤਸਵੀਰਾਂ ਨੇਗੀਆਂ ਓਪੀਡੀ ਦੀਆਂ, ਇੱਥੇ ਬਿਲਕੁਲ ਜਿਹੜਾ ਬੰਦ ਪਿਆ ਹੈਗਾ। ਫਿਲਹਾਲ ਅੰਦਰ ਮੁਲਾਜ਼ਮ ਬੈਠਿਆ ਪਰ ਕਿਸੇ ਵੀ ਤਰ੍ਹਾਂ ਦੀ ਕੋਈ ਪਰਚੀ ਨਹੀਂ ਕੱਟੀ ਜਾ ਰਹੀ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਮੁਲਾਜ਼ਮ ਅੰਦਰ ਬੈਠੇ ਨੇਗੇ, ਮਹਿਲਾ ਮੁਲਾਜ਼ਮ ਨੇਗੇ ਅੰਦਰ ਬੈਠੇ ਨੇ, ਪਰ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਦਿਆਂਗੇ। ਫਿਲਹਾਲ ਬੰਦ ਪਿਆ ਹੈਗਾ, ਅੰਦਰੋਂ ਬੰਦ ਰੱਖਿਆ ਗਿਆ ਹੈਗਾ ਸਾਰੇ। ਇੱਥੇ ਜਿੰਨੇ ਵੀ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਵਾਪਸ ਮੁੜਨਾ ਪੈ ਰਿਹਾ ਹੈਗਾ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਪੇਸ਼ੈਂਟ ਦੇ ਨਾਲ।
ਕਿ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਮਰੀਜ਼ ਨੇਗੇ ਉਹ ਵਾਪਸ ਇਸ ਸਮੇਂ ਮੁੜ ਰਹੇ ਨੇਗੇ। ਮੁਲਾਜ਼ਮ ਨੇ ਜਿਹੜੇ ਉਹ ਦੱਸ ਰਹੇ ਨੇ ਕਿ ਡਾਕਟਰ ਹੜਤਾਲ ਤੇ ਨੇ, ਪਰ ਹੁਣ ਹਾਲਾਤ ਇਹ ਨੇ ਕਿ ਬਹੁਤ ਸਾਰੇ ਜਿਹੜੇ ਮਰੀਜ਼ ਨੇ ਜਿਹੜੇ ਸੀਰੀਅਸ ਨੇ ਜਾਂ ਕਈ ਵਾਰੀ ਬਹੁਤ ਸਾਰੀਆਂ ਔਰਤਾਂ ਨੇਗੀਆਂ, ਉਹਨਾਂ ਨੂੰ ਸਮੱਸਿਆ ਆਉਂਦੀ ਹੈਗੀ, ਤਾਂ ਉਸ ਨੂੰ ਲੈ ਕੇ ਹੁਣ ਹਾਲਾਤ ਨੇ ਜਿਹੜੇ ਉਹ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇਗੇ। ਗੱਲ ਕਰ ਲੈ, ਕਿੱਥੋਂ ਆਏ ਹੋ ਜੀ?
ਅਸੀਂ ਧੂਰੀ ਤੋਂ ਆਏ ਹਾਂ।
ਠੀਕ ਹੈ, ਕਿਹਨੂੰ ਮਿਲਣਾ ਸੀਗਾ?
ਡਾਕਟਰ ਸਾਹਿਬ ਨੂੰ ਮਿਲਣਾ ਸੀ।
ਮਿਲ ਗਏ ਨੇਗੇ?
ਨਹੀਂ ਜੀ, ਮਿਲੇ ਨਹੀਂ।
ਕੀ ਕੀ ਪ੍ਰੋਬਲਮ ਸੀ?
ਉਹ ਭਾਈ ਦਾ ਆਪਰੇਸ਼ਨ ਹੋਇਆ ਸੀ, 15 ਦਿਨ ਹੋ ਗਏ ਜੀ, ਤੇ ਅੱਜ ਟਾਂਕੇ ਖਲਵਾਉਣੇ ਸੀ, 5 ਦਿਨ ਉੱਪਰ ਦੀ ਹੋ ਗਏ ਜੀ। ਮਹਾ ਫਿਰ ਮਾਸ ਚੜ ਜੂਗਾ ਜੀ ਫਿਰ, ਤਾਂ ਕਰਕੇ ਜੀ।
ਤਾਂ ਹੁਣ ਕੀ ਕਹਿ ਰਹੇ ਨੇਗੇ?
ਹੁਣ ਕਹਿੰਦੇ ਹੈ ਨਹੀਂ ਜੀ, ਮਿਲੇ ਨਹੀਂ ਜੀ ਹਾਲੇ।
ਮਿਲੇ ਨਹੀਂ ਜੀ, ਮਿਲੇ ਨਹੀਂ।
ਠੀਕ ਹੈ।
ਹਜੇ ਮਿਲੇ।
ਤਾਂ ਹੁਣ ਕਿੰਨੇ ਦਿਨਾਂ ਦਾ ਟਾਈਮ ਦਿੱਤਾ ਅੱਗੇ?
ਹੈ ਜੀ, ਪਤਾ ਨਹੀਂ ਜੀ, ਅਸੀਂ ਅੱਜ ਹੀ ਆਏ ਹਾਂ ਜੀ ਧੂਰੀ ਤੋਂ।
ਠੀਕ ਹੈ।
ਹਾਂਜੀ।
ਤਾਂ ਇਹ ਹਾਲਾਤ ਹਰ ਰੋਜ਼ ਦੇ ਨੇਗੇ ਸਿਵਲ ਹਸਪੀਟਲ ਦੇ ਕਿ ਜਿੱਥੇ ਮਰੀਜ਼ ਆਉਂਦੇ ਨੇਗੇ। ਬਹੁਤ ਸਾਰੇ ਲੋਕ ਨੇ, ਜਿਵੇਂ ਇਹਨਾਂ ਨੇ ਦੱਸਿਆ ਕਿ ਪੁਰਾਣਾ ਹੀ ਕਈ ਵਾਰੀ ਮਰੀਜ਼ ਨੇ ਜਿਨ੍ਹਾਂ ਨੇ ਕੋਈ ਟਾਂਕੇ ਵਗੈਰਾ ਖਲਵਾਉਣੇ ਨੇ ਜਾਂ ਕੋਈ ਦਵਾਈ ਵਗੈਰਾ ਲੈਣੀ ਹੈ, ਤਾਂ OPD ਬੰਦ ਪਈ ਹੈ, ਤਾਂ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ ਡਾਕਟਰ ਕਿੱਥੋਂ ਪਰਚੀ ਮਿਲੇਗੀ। ਤਾਂ ਇੱਥੇ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਦੱਸ ਰਹੇ ਨੇਗੇ ਕਿ OPD ਬੰਦ ਹੈ, ਹੜਤਾਲ ਤੇ ਜਿਹੜੇ ਡਾਕਟਰ ਚਲੇ ਗਏ ਨੇ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਅੱਜ ਮੁੱਖ ਮੰਤਰੀ ਦੇ ਨਾਲ ਡਾਕਟਰਸ ਦੀ ਜਿਹੜੀ ਮੀਟਿੰਗ ਹੈਗੀ ਉਹ ਜਿਹੜਾ ਹੋ ਰਹੀ ਹੈਗੀ, ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਕੀ ਹੈ ਜਿਹੜਾ ਫੈਸਲਾ ਹੈਗਾ ਮੀਟਿੰਗ ਦੇ ਵਿੱਚ ਆਉਂਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, sangrur.